ਦੱਸਦੇ ਕਿ ਰਾਜ ਸਭਾ ਮੈਂਬਰ ਵਿਕਰਮ ਸਾਹਨੀ ਨੇ ਆਪਣੇ ਕਾਰਜਕਾਲ ਸੰਬੰਧੀ ਆਪਣਾ ਰਿਪੋਰਟ ਕਾਰਡ ਜਾਰੀ ਕੀਤਾ ਹੈ। ਤਾਂ ਉੱਥੇ ਰਿਪੋਰਟ ਕਾਰਡ ਜਾਰੀ ਕਰਦਿਆਂ ਸਾਹਨੀ ਨੇ ਕਿਹਾ ਕਿ ਮੈਂ ਕਈ ਮੁੱਦਿਆਂ ਉੱਤੇ ਰਾਜ ਸਭਾ ਦੇ ਵਿੱਚ ਆਵਾਜ਼ ਉਠਾਈ ਹੈ, ਜਿਸ ਦੇ ਵਿੱਚ ਮੈਂ 2 ਸਾਲਾਂ ਦੇ ਵਿੱਚ ਰਾਜ ਸਭਾ ਦੇ ਵਿੱਚ 145 ਮੁੱਦੇ ਉਠਾਏ ਨੇ। ਤਾਂ ਉੱਥੇ ਸਾਹਨੀ ਨੇ ਕਿਹਾ ਕਿ ਕਿਸਾਨਾਂ ਦਾ ਨਾ ਹੀ ਖੁਸ਼ਹਾਲ ਨੇ ਤੇ ਨਾ ਹੀ ਖੁਸ਼ ਨੇ, ਤੇ ਕਿਸਾਨਾਂ ਦਾ ਮੁੱਦਾ ਮੈਂ ਕੇਂਦਰ ਦੇ ਸਾਹਮਣੇ ਉਠਾਇਆ। ਉਹਨਾਂ ਕਿਹਾ ਕਿ ਕਿਸਾਨਾਂ ਦੇ ਲਈ ਕਮੇਟੀ ਤਾਂ ਬਣਾਈ ਗਈ ਹੈ, ਪਰੰਤੂ ਪੰਜਾਬ ਦੇ ਕਿਸੇ ਵੀ ਬੁੱਧੀਜੀਵੀ ਨੂੰ ਹਿੱਸਾ ਨਹੀਂ ਬਣਾਇਆ ਗਿਆ। ਤਾਂ ਉੱਥੇ ਸਵਾਮੀਨਾਥਨ ਦੀ ਰਿਪੋਰਟ ਵੀ ਪੜ੍ਹੀ ਅਤੇ ਉਸ ਤੇ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਿਸਾਨ ਇੱਕ ਸਮਾਗਮ ਰੱਖ ਰਹੇ ਨੇ, ਜਿਸ ਦੇ ਵਿੱਚ ਮੈਂ ਸ਼ਾਮਲ ਹੋਵਾਂਗਾ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਸਾਹਮਣੇ ਵੀ ਉਹ ਮੁੱਦੇ ਰੱਖੇ ਜਾਣਗੇ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਉਠਾਇਆ, ਉੱਥੇ ਹੀ ਆਰਡੀਐਫ ਦਾ ਮੁੱਦਾ ਵੀ ਉਹਨਾਂ ਦੇ ਵੱਲੋਂ ਰੱਖਿਆ ਗਿਆ। ਉਹਨਾਂ ਕਿਹਾ ਕਿ ਆਰਡੀਐਫ ਦਾ ਪੈਸਾ ਕੇਂਦਰ ਸਰਕਾਰ ਨੂੰ ਜਲਦ ਜਾਰੀ ਕਰਨਾ ਚਾਹੀਦਾ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਪੰਜਾਬ ਦੀ ਜੋ ਮਾਰਸ਼ਲ ਆਰਟ ਖੇਡ ਹੈ, ਉਸ ਨੂੰ ਪ੍ਰਫੁੱਲਤ ਕਰਨ ਦੀ ਗੱਲ ਵੀ ਰੱਖੀ ਹੈ। ਤੇ ਇਸ ਮੌਕੇ ਬਿਕਰਮ ਸਾਹਨੀ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪਹਿਲਾਂ ਤੇ ਸਭ ਤੋਂ ਵੱਡਾ ਤੁਹਾਨੂੰ ਪਤਾ ਬਈ ਕਿਸਾਨ ਜਿਹੜੇ ਹੈ ਉਹ ਨਾ ਖੁਸ਼ਹਾਲ ਨੇ ਨਾ ਖੁਸ਼ ਨੇ, ਤੇ ਵਿਚਾਰੇ ਜਦੋਜਹਿਦ ਕਰੀ ਜਾ ਰਹੇ ਹੈ, ਉਹ ਆਪਣੀ ਗੱਲ ਕਹੀ ਜਾ ਰਹੇ ਹੈ। ਮੈਂ ਆਵਾਜ਼ ਚੁੱਕੀ, ਮੈਂ ਸੈਂਟਰ ਗੌਰਮੈਂਟ ਦਾ ਧਿਆਨ ਦਿਵਾਇਆ ਬਈ ਇਹ ਤੁਸੀਂ CACP committee ਬਣਾ ਲਈ, ਫਿਰ MSP committee ਬਣਾ ਲਈ, ਉੱਥੇ ਹੋਰ ਸੂਬਿਆਂ ਦੇ ਬੰਦੇ ਲੈ ਲਏ, ਪੰਜਾਬ ਦਾ ਕੋਈ ਸੂਬਾ ਦਾ ਕੋਈ ਬੰਦਾ ਨਹੀਂ, ਕੋਈ ਲੈ ਲਓ, ਐਗਰੀਕਲਚਰ ਯੂਨੀਵਰਸਿਟੀ ਦੇ ਰਿਟਾਇਰਡ ਬੰਦੇ ਬੜੇ ਬੜੇ ਲਾਇਕ ਬੈਠੇ ਹੈ, ਤੇ ਉਹ ਉਹਦੇ 'ਚ ਰੱਖੋ ਕਮੇਟੀ 'ਚ। ਦੂਜਾ, ਤਾਂ ਕਿ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਹੋਏ, ਜੇ ਪੰਜਾਬ ਫੂਡ ਬਾਸਕਟ ਹੈ। ਦੂਜਾ ਜਿਹੜਾ MS Swaminathan ਦੀ ਰਿਪੋਰਟ ਹੈ, ਅਸੀਂ ਬੜੀ ਬਰੀਕੀ ਨਾਲ ਮੈਂ ਸਟੱਡੀ ਕੀਤੀ, ਉਹਦੇ ਤੇ MSP ਦਾ ਇੱਕ ਫਾਰਮੂਲਾ ਦਿੱਤਾ ਗਿਆ, ਤੇ ਮੈਂ ਕਿਹਾ ਉਹ ਡਾਇਲੋਗ ਦੇ ਨਾਲ ਉਹਦੇ ਤੇ ਵਿਚਾਰ ਵਟਾਂਦਰਾ ਕਰ ਲਓ, ਜੇ ਉਹਨੂੰ ਪੂਰੀ ਤਰ੍ਹਾਂ ਨਹੀਂ ਅਮਲੀ ਆਪਾਂ ਕਰ ਸਕਦੇ ਉਹਦੇ 'ਚ, ਕਿਉਂਕਿ ਕਈ ਪੈਰਾਮੀਟਰ ਹੈ, ਕਾਸਟ ਦਾ ਹੈ, ਲੈਂਡ ਦਾ ਕੋਈ ਰੈਂਟ ਹੈ, ਕੋਈ ਚੀਜ਼ ਇੱਕ ਅੱਧੀ ਆਪਾਂ ਉਹਨੂੰ ਹਟਾ ਕੇ ਨਵੀਂ ਇੰਟਰੋਡਿਊਸ ਕਰਨੀ ਹੈ, ਪਰ ਉਹ ਕਿਸੇ ਹਿਸਾਬ ਨਾਲ ਆਪਾਂ ਡਾਇਲੋਗ ਕਰੀਏ। ਹੁਣ ਮੈਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਕਿ ਸਾਡੇ ਕਿਸਾਨ ਭਰਾ ਸੋਮਵਾਰ ਨੂੰ ਉੱਥੇ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਇੱਕ ਸਮਾਗਮ ਰੱਖ ਰਹੇ ਹੈ, ਉੱਥੇ ਉਹਨਾਂ ਨੇ ਪੰਜਾਬ ਦੇ ਸਾਰੇ MPs ਨੂੰ ਵੀ ਸੱਦਾ ਦਿੱਤਾ ਹੈ। ਮੈਂ ਵੀ ਉੱਥੇ ਜਾਵਾਂਗਾ ਸ਼ਾਮ ਨੂੰ 5:30 ਵਜੇ, ਤੇ ਉਹਨਾਂ ਦੀ ਗੱਲਬਾਤ ਸੁਣਾਂਗੇ ਅਸੀਂ, ਫਿਰ ਪਾਰਲੀਮੈਂਟ ਵਿੱਚ ਚੁੱਕਾਂਗੇ ਜਾਂ ਜੋ ਵੀ ਐਗਰੀਕਲਚਰ ਮਿਨਿਸਟਰ ਬਹੁਤ ਸੂਝਵਾਨ ਆਏ ਹੈ, ਸ਼ਿਵਰਾਜ ਚੌਹਾਨ ਜੀ, ਬੜੇ ਲਾਇਕ ਹੈ MP ਦੇ, ਉਹਨਾਂ ਨਾਲ ਤਬਾਦਲੇ ਖਿਆਲ ਕਰਾਂਗੇ। ਜੇ ਨੀਅਤ ਕਹਿੰਦੇ ਨੇ ਚੰਗੀ ਹੋਵੇ ਤਾਂ ਬੈਠ ਕੇ ਕਿਹੜਾ ਕੰਮ ਆਪਾਂ ਨਜਿੱਠ ਨਹੀਂ ਸਕਦੇ। ਇਹ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਇਹਨੂੰ ਠੱਲ ਪਾਉਣ ਦੀ ਲੋੜ ਹੈ। ਮੈਂ ਜ਼ਾਤੀ ਤੌਰ 'ਤੇ ਇਹਦੇ ਬਾਰੇ ਬਹੁਤ ਚਿੰਤਤ ਹਾਂ ਔਰ ਜ਼ਾਤੀ ਤੌਰ 'ਤੇ ਮੈਂ ਕਮਿਟਡ ਵੀ ਹਾਂ ਕਿ ਇਹਨੂੰ ਰਿਜ਼ੋਲਵ ਕਰਾਉਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਦਾ ਤੁਹਾਨੂੰ ਪਤਾ 1.5 ਸਾਲ ਪਹਿਲੇ ਰੌਲਾ ਪੈ ਗਿਆ। ਰੋਜ਼ ਮੈਂ ਪੜ੍ਹਾਂ ਅਖਬਾਰ 'ਚ ਦਿੱਲੀ ਕਿ ਇੱਥੇ ਵਾਟਰ ਕੈਨਨ ਚੱਲ ਗਈ, ਸਟੂਡੈਂਟ ਮੁਜ਼ਾਹਰਾ ਹੋ ਗਿਆ, ਇੱਧਰ ਉੱਧਰ ਜੀ ਇਹ ਹੋ ਚੱਲੀ ਹੈ, ਸੈਂਟਰਲਾਈਜ਼ ਹੋ ਰਹੀ ਹੈ। ਮੈਂ ਪਾਰਲੀਮੈਂਟ ਵਿੱਚ ਲੈਟਰ ਦਿੱਤਾ, ਐਜੂਕੇਸ਼ਨ ਮਿਨਿਸਟਰ ਜਿਹੜੇ ਉਦੋਂ ਸੀ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੂੰ 24 ਘੰਟੇ ਦਾ ਟਾਈਮ ਮਿਲਿਆ। ਫਿਰ ਉਹਨਾਂ ਤੋਂ ਲਿਖ ਕੇ ਲਿਆ ਕਿ ਵੀ ਸਾਡਾ ਕੋਈ ਐਸਾ ਮੰਤਵ ਨਹੀਂ ਹੈ, ਸਾਡਾ ਕੋਈ ਐਸਾ ਇਰਾਦਾ ਨਹੀਂ ਹੈ। ਔਰ ਬਲਕਿ ਪੰਜਾਬ ਯੂਨੀਵਰਸਿਟੀ ਨਾਲ ਮਿਲ ਕੇ ਅਸੀਂ ਪੰਜਾਬ ਵਿਜ਼ਨ 2047 ਉਹ ਵੀ ਮੈਂ ਜ਼ਾਤੀ ਤੌਰ 'ਤੇ ਕਰ ਰਿਹਾ। ਹੁਣੇ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਮਿਲ ਕੇ ਹੀ ਆਇਆ ਅਤੇ 22 ਔਰ 23 ਅਗਸਤ ਨੂੰ ਅਸੀਂ 2 ਦਿਨ ਦਾ ਬ੍ਰੇਨ ਸਟਾਰਮਿੰਗ ਸੈਸ਼ਨ ਸਾਰੇ ਸਟੇਕ ਹੋਲਡਰਸ ਨੂੰ ਬੁਲਾ ਕੇ ਇੱਥੋਂ ਦੇ ਪੋਲੀਟੀਕਲ ਫਿਗਰਸ, ਮੀਡੀਆ ਸਾਹਿਬਾਨ, ਥਿੰਕਰ, ਜਰਨਲਿਸਟਸ, ਹੋਰ ਸਿਵਲ ਸੁਸਾਇਟੀ ਦੇ ਬੰਦੇ, ਅਕੈਡਮੀਸ਼ੀਅਨ, ਆਪਣੇ ਆਪਣੇ ਖੇਤਰਾਂ ਦੇ ਵਿੱਚ ਮਾਹਿਰ ਬੰਦੇ, ਸਾਰਿਆਂ ਨੂੰ ਬੁਲਾ ਕੇ ਇੱਕ ਥਾਂ 'ਤੇ ਇੱਕ ਨਾਨ ਪੋਲੀਟੀਕਲ ਸਮਾਗਮ ਅਸੀਂ ਕਰਨ ਜਾ ਰਹੇ ਹਾਂ, ਜਿੱਥੇ ਕੋਈ ਪਤਾ ਲੱਗੇ ਵੀ ਆਪਾਂ ਪੜ੍ਹੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਰੋਜ਼ ਪੰਜਾਬ ਦੇ ਵਿੱਚ ਪਾਣੀ ਵਾਟਰ ਲੈਵਲ ਘੱਟ ਗਿਆ, ਐਗਰੀਕਲਚਰ ਦੀ ਪ੍ਰੋਬਲਮ ਹੈ, ਇਨਵੈਸਟਮੈਂਟ ਨਹੀਂ ਆ ਰਹੀ। ਵੀ ਆਲ ਨੋ ਇੱਥੋਂ ਦੀਆਂ ਜੋ ਸਮੱਸਿਆਵਾਂ ਨੇ ਅਤੇ ਅਸੀਂ ਉਹ ਵਿਚਾਰ ਗੋਸ਼ਟੀ ਵੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਨਾਲ ਮਿਲ ਕੇ, ਅਤੇ ਉਹ ਉੱਥੇ ਵੀ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਮਿਲੇਗਾ। ਤੁਸੀਂ ਹੁੰਮ ਹੁਮਾ ਕੇ ਪਹੁੰਚੋ ਔਰ ਉੱਥੇ ਸ਼ਿਰਕਤ ਕਰੋ, ਆਪਣੇ ਵਿਚਾਰ ਵੀ ਰੱਖੋ ਔਰ ਜਿਹੜੇ ਪੈਨਲਿਸਟ ਆਉਣਗੇ ਉਹਨਾਂ ਨੂੰ ਸਵਾਲ ਵੀ ਕਰੋ। ਫਿਰ ਆਪਾਂ ਕੋਈ ਵਾਈਟ ਪੇਪਰ ਬਣਾਈਏ, ਕੁਛ ਪੰਜਾਬ ਦਾ ਕੁਛ ਸੋਚੀਏ ਅਗਲੇ 10-15 ਸਾਲ 'ਚ ਆਪਾਂ ਕਿੱਥੇ ਕਿੱਥੇ ਪਹੁੰਚਣਾ, ਕੀ ਸਾਡਾ ਟੀਚਾ ਹੈ। ਇਹ ਰੂਰਲ ਡਿਵੈਲਪਮੈਂਟ ਫੰਡ ਦਾ ਵੀ ਕਈ ਵਾਰੀ ਮੈਂ ਸਵਾਲ ਚੁੱਕਿਆ। ਹੁਣ ਤੇ ਖੈਰ ਮਾਮਲਾ ਸੁਪਰੀਮ ਕੋਰਟ 'ਚ ਹੈ, ਪਰ ਉਹ ਦੋਨਾਂ ਤਰ੍ਹਾਂ ਉਹ ਮੈਂ ਸਮਝਦਾ ਕਿ ਜ਼ਿਆਦਤੀ ਹੈ ਕਿ ਜਿਹੜਾ ਅਨਡਿਸਪਿਊਟਡ ਅਮਾਊਂਟ ਸੀ ਉਹ ਰਿਲੀਜ਼ ਕਰਨਾ ਚਾਹੀਦਾ ਸੀ। ਪਹਿਲੇ ਉਹਨਾਂ ਦਾ ਭਾਰਤ ਸਰਕਾਰ ਦਾ ਇਹ ਸੀ ਵੀ ਤੁਸੀਂ ਤੁਹਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਮੈਨੂੰ ਮਿਨਿਸਟਰ ਸਾਹਿਬ ਨੇ ਕਿਹਾ ਕਿ ਅਸੀਂ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਦਿੰਦੇ ਹਾਂ, ਤਾਂ ਉੱਥੇ ਇਹ CM fund ਇੱਧਰ ਉੱਧਰ ਚਲੇ ਜਾਂਦੇ। ਫਿਰ ਗੱਲ ਹੋਈ CM ਸਾਹਿਬ ਨਾਲ ਔਰ ਸਪੀਕਰ ਸਾਹਿਬ ਨਾਲ, ਚੀਮਾ ਸਾਹਿਬ ਨਾਲ, ਉਹ ਫਿਰ ਇੱਥੇ ਐਕਟ ਪਾਸ ਹੋ ਗਿਆ ਪਿਛਲੇ ਸਾਲ ਕਿ this funds will not be diverted। ਉਹਦੇ ਬਾਵਜੂਦ ਵੀ ਫੰਡ ਰਿਲੀਜ਼ ਨਹੀਂ ਹੋਇਆ। ਉਹਦਾ ਮੈਂ ਆਵਾਜ਼ ਚੁੱਕਦਾ ਰਹਿੰਦਾ। ਇਹ GST ਪਿੱਛੇ ਤੁਹਾਨੂੰ ਪਤਾ ਸਰਾਵਾਂ 'ਤੇ ਲੱਗ ਗਿਆ ਬੜਾ, ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਹੋਰ ਵੀ ਸਾਡੇ ਜਿਹੜੇ ਮੰਦਰ ਜਿੱਥੇ ਵੀ ਸਰਾਂ ਹੈ। ਫਿਰ ਉਹ ਮੈਂ ਮੈਡਮ ਨੂੰ, ਫਾਈਨੈਂਸ ਮਿਨਿਸਟਰ ਨੂੰ ਮਿਲਿਆ, ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਤੋਂ ਫਿਰ ਇੱਕ ਕਲੈਰੀਫਿਕੇਸ਼ਨ ਲਈ ਵੀ ਜਿਹੜੀ ਵੀ ਸਰਾਂ ਕਿਸੇ ਟਰਸਟ ਦੀ, ਚੈਰੀਟੇਬਲ ਟਰਸਟ ਦੀ, ਧਾਰਮਿਕ ਸਥਾਨ ਦੇ ਨਾਲ ਜੁੜੀ, ਉਹਦੇ 'ਤੇ GST ਨਹੀਂ ਲੱਗੇਗਾ, ਤਾਂ ਕਿ ਆਮ ਯਾਤਰੂਆਂ ਨੂੰ ਪਰੇਸ਼ਾਨੀ ਨਾ ਹੋਏ।
ਇਹ ਮੇਰੀ ਫਾਈਨੈਂਸ ਕਮੇਟੀ ਵੀ ਹੈ, ਉੱਥੇ ਵੀ ਮੈਂ ਅਕਸਰ ਇਹ ਰੇਜ਼ ਕਰਦਾ ਰਹਿੰਦਾ ਵੀ ਜਿਹੜੀ ਸਬਸਿਡੀ ਹੈ, ਜਿਵੇਂ ਹੁਣ ਖਾਦ ਦੀ ਸਬਸਿਡੀ ਹੈ, ਉਹ ਵਧਾਉਣੀ ਚਾਹੀਦੀ ਹੈ। ਖਾਦ ਬਹੁਤ ਮਹਿੰਗੀ ਹੋ ਗਈ, ਇੰਟਰਨੈਸ਼ਨਲ ਪ੍ਰਾਈਸਿਸ, ਐਗਰੀ ਇਨਪੁਟਸ ਔਰ ਐਗਰੀ ਵੈਲਿਊ ਚੇਨ। ਆਪਣੇ ਖਾਸ ਕਰਕੇ ਪੰਜਾਬ ਦੇ ਵਿੱਚ ਹੁਣੇ ਵੀ ਗੱਲ ਹੋ ਰਹੀ ਸੀ ਕਿ ਸਾਡੀ ਵੈਲਿਊ ਚੇਨ 'ਚ ਇਨਵੈਸਟਮੈਂਟ ਜੋ ਹੋਣੀ ਚਾਹੀਦੀ ਸੀ, ਉਹਦਾ 10% ਵੀ ਨਹੀਂ ਹੋਈ। ਸਾਡੀ 73% ਪ੍ਰੋਡਿਊਸ ਉਹ ਵੇਸਟ ਹੋ ਜਾਂਦੀ ਹੈ। ਭਾਵੇਂ ਐਤਕੀ ਤੁਸੀਂ ਦੇਖਿਆ ਕੀਨੂ।